ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ! ਆਓ ਜੀ।
ਪੰਜਾਬ ਦੇ ਭਾਜਪਾ ਦੇ ਮੀਤ ਪ੍ਰਧਾਨ ਅਰਵਿੰਦਰ ਖੰਨਾ ਦੀ ਕੋਠੀ ਦੇ ਬਾਹਰ ਪੀਜੀਆਈ ਦੇ ਵਿੱਚੋਂ ਨੌਕਰੀਆਂ ਤੋਂ ਕੱਢਿਆ ਨਰਸਾਂ ਅਤੇ ਕਿਸਾਨ ਯੂਨੀਅਨ ਵੱਲੋਂ ਧਰਨਾ ਲਗਾਇਆ ਗਿਆ। ਧਰਨੇ ਦੌਰਾਨ ਛੋਟੇ-ਛੋਟੇ ਬੱਚਿਆਂ ਨੇ ਵੀ ਸ਼ਿਰਕਤ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਨਰਸਾਂ ਨੇ ਕਿਹਾ ਕਿ 2 ਦਿਨ ਪਹਿਲਾਂ ਅਰਵਿੰਦ ਖੰਨਾ ਨੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਤੁਸੀਂ ਕੋਈ ਸੰਘਰਸ਼ ਨਾ ਕਰਿਓ, ਅਸੀਂ ਤੁਹਾਡੀਆਂ ਨੌਕਰੀਆਂ ਬਹਾਲ ਕਰਵਾ ਦਿਆਂਗੇ, ਪਰ ਉਸ ਤੋਂ ਬਾਅਦ ਹੁਣ ਤੱਕ ਸਾਡੀ ਕਿਸੇ ਨੇ ਵੀ ਬਾਂਹ ਨਹੀਂ ਫੜੀ। ਵੇਖੋ ਸੰਗਰੂਰ ਤੋਂ ਬਲਵਿੰਦਰ ਸਿੰਘ ਭੁੱਲਰ ਅਤੇ ਗੁਰਵਿੰਦਰ ਸਿੰਘ ਗੁਰੀ ਦੀ ਖਾਸ ਰਿਪੋਰਟ।
ਕਮਲਦੀਪ ਹੈ ਮੇਰਾ ਨਾਮ।
ਅੱਜ ਖੰਨਾ ਸਾਹਿਬ ਦੀ ਕੋਠੀ ਘੇਰੀ ਹੈ, ਕੀ ਕਾਰਨ ਹੈ ਜੀ?
ਕਾਰਨ ਤਾਂ ਇਹੀ ਹੈ ਜੀ, ਬਾਕੀ ਪਤਾ ਹੀ ਹੈ ਸਭ ਨੂੰ ਕਿ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਹਾਂ, ਪੀਜੀਆਈ ਦੇ ਗੇਟ ਅੱਗੇ ਬੈਠੇ ਹਾਂ। ਅਸੀਂ ਤਾਂ ਖੰਨਾ ਸਾਹਿਬ ਦੇ ਗੇੜੇ ਬਹੁਤ ਵਾਰੀ ਲਾ ਚੁੱਕੇ ਹਾਂ ਇਹਨਾਂ ਦੇ ਗੇਟ ਮੂਹਰੇ। ਅੱਜ ਅਸੀਂ ਆਪਣੀ ਨੌਕਰੀ ਲਈ ਦੁਬਾਰਾ ਮੰਗ ਕਰਨ ਲਈ ਆਏ ਇਹਨਾਂ ਤੋਂ ਵੀ ਸਾਡੀਆਂ ਨੌਕਰੀਆਂ ਬਹਾਲ ਕਰਾਓ। ਇਹਨਾਂ ਨੇ ਸਾਨੂੰ ਬਹੁਤ ਵਾਰੀ ਯਕੀਨ ਦਿਵਾਇਆ ਕਿ ਮੈਂ ਤੁਹਾਡੀ ਗੱਲਬਾਤ ਕਰ ਰਿਹਾ, ਬਹੁਤ ਮੀਟਿੰਗਾਂ ਹੋਈਆਂ ਨੇ ਇਹਨਾਂ ਨਾਲ, ਪਰ ਇਹਨਾਂ ਨੇ ਸਾਨੂੰ ਮੀਟਿੰਗ ਦਾ ਕੋਈ ਸਿੱਟਾ ਨਹੀਂ ਦਿੱਤਾ ਹਾਲੇ ਤੱਕ। ਬਸ ਲਾਰੇ ਤੇ ਲਾਰੇ ਲਾਏ ਜਾ ਰਹੇ ਨੇ।
ਕੀ ਨਾਮ ਹੈ ਜੀ ਆਪਣਾ?
ਅਮਨਦੀਪ ਕੌਰ।
ਅੱਜ ਕੋਠੀ ਘੇਰੀ ਖੰਨਾ ਸਾਹਿਬ ਦੀ, ਕੀ ਕਾਰਨ?
ਕਾਰਨ ਇਹੀ ਹੈ ਕਿ ਸਾਨੂੰ ਬਸ ਪੀਜੀਆਈ ਤੋਂ ਬਾਹਰ ਕੱਢਿਆ ਗਿਆ, 8 ਮਹੀਨੇ ਹੋ ਗਏ ਬਾਹਰ ਬੈਠਿਆਂ ਨੂੰ, ਤੇ ਖੰਨਾ ਸਾਹਿਬ ਸਾਨੂੰ ਇਹੀ ਭਰੋਸਾ ਦਿਵਾਉਂਦੇ ਨੇ ਕਿ ਮੈਂ ਜਿਹੜਾ ਤੁਹਾਡਾ ਕੰਮ ਹੈ ਜਿਹੜਾ ਕਰਵਾ ਦੂੰਗਾ। ਫੋਨ 'ਤੇ ਵੀ ਇਹੀ ਗੱਲਾਂ ਕਰਦੇ ਨੇ ਤੇ ਸਾਨੂੰ ਬੁਲਾ ਕੇ, ਘਰੇ ਬੁਲਾ ਕੇ ਚਾਹ ਪਾਣੀ ਪਿਲਾਉਣ ਤੋਂ ਬਾਅਦ ਇਹੀ ਮੀਟਿੰਗ ਕਰਦੇ ਨੇ ਕਿ ਵੀ ਤੁਹਾਡਾ ਜਿਹੜਾ ਮੈਂ ਕੰਮ ਕਰਵਾ ਰਿਹਾ, ਮੈਨੂੰ 2 ਦਿਨ ਦੇ ਦਿਓ, ਇੱਕ ਹਫ਼ਤਾ ਦੇ ਦਿਓ, ਮੈਂ ਜਿਹੜਾ ਤੁਹਾਡਾ ਕੰਮ ਹੈ ਜਿਹੜਾ ਲਗਾਤਾਰ ਜਾਰੀ ਹੈ ਤੁਹਾਡਾ ਕੰਮ, ਕਿ ਤੁਹਾਡਾ ਕੰਮ ਮੈਂ ਕਰਵਾ ਕੇ ਰਹੂੰਗਾ। ਪਰ ਸਾਨੂੰ ਨਹੀਂ ਲੱਗਦਾ ਵੀ ਕਿ ਇਹ ਕੰਮ ਕਰਵਾ ਰਹੇ ਨੇ, ਸਾਨੂੰ ਸਿਰਫ ਲਾਰੇ ਹੀ ਲੱਗ ਰਹੇ ਨੇ ਕਿ ਲਾਰੇ ਲਾ ਕੇ ਰੱਖ ਰਹੇ ਨੇ ਸਾਨੂੰ।
ਜਿਸ ਦਿਨ ਮੋਦੀ ਸਾਹਿਬ ਨੇ ਉਦਘਾਟਨ ਕੀਤਾ ਆਨਲਾਈਨ, ਉਸ ਤੋਂ ਪਹਿਲਾਂ ਤੁਹਾਡੇ ਨਾਲ ਮੀਟਿੰਗ ਹੋਈ ਸੀ ਕਿ ਤੁਹਾਨੂੰ ਭਰਤੀ ਕਰ ਲਿਆ ਜਾਵੇਗਾ, ਉਸ ਤੋਂ ਬਾਅਦ ਕੀ ਬਣਿਆ?
ਸਾਨੂੰ ਜਿਹੜੀ 25 ਤਰੀਕ ਦਾ ਉਦਘਾਟਨ ਕਰਨਾ ਸੀ, ਜੇ ਇਹ ਮੀਟਿੰਗ ਨਾ ਕਰਦੇ ਤਾਂ 25 ਤਰੀਕ ਨੂੰ ਉਦਘਾਟਨ ਅਸੀਂ ਨੇ ਹੋਣ ਨਹੀਂ ਸੀ ਦੇਣਾ। ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਉਹ ਸਾਡੇ ਨਾਲ ਸੀਗੇ। ਇੱਕ ਜਿਹੜਾ ਬਹੁਤ ਵੱਡਾ ਇਕੱਠ ਸੀਗਾ, ਇੱਥੇ ਦਾ ਇਕੱਠ ਕੁਛ ਵੀ ਨਹੀਂ ਅੱਜ, ਇਸ ਤੋਂ ਵੀ ਜਿਹੜਾ ਡਬਲ ਟ੍ਰਿਪਲ ਅਸੀਂ ਜਿਹੜਾ ਇਕੱਠ ਸੀ ਉਹ ਰੱਖਣਾ ਸੀਗਾ ਕਿ ਉਦਘਾਟਨ ਕਰਨ ਵਾਸਤੇ ਉੱਥੇ ਕੋਈ ਵੀ ਨਾ ਆ ਸਕਦਾ। ਤੇ ਜੇ ਸਿਰਫ ਇਹਨਾਂ ਦੇ ਅਰਵਿੰਦ ਖੰਨਾ ਜੀ ਨੇ ਸਾਨੂੰ ਇੱਕ ਭਰੋਸਾ ਦਿਵਾਇਆ ਸੀ ਕਿ ਮੈਂ ਤੁਹਾਡੀ 27 ਤਰੀਕ ਨੂੰ ਮੀਟਿੰਗ ਕਰਵਾ ਰਿਹਾ ਪੀਜੀਆਈ ਚੰਡੀਗੜ੍ਹ ਦੇ ਵਿੱਚ। ਅਸੀਂ ਉਸ ਮੀਟਿੰਗ ਦੇ ਵਿੱਚ ਗਏ, ਸਾਨੂੰ ਉੱਥੇ ਵੀ ਬਸ ਇਹੀ ਲਾਰੇ ਲਾਏ ਨੇ ਕਿ ਤੁਹਾਡਾ ਹੱਲ ਹਜੇ ਤੱਕ ਨਹੀਂ ਹੋ ਸਕਦਾ, ਅਸੀਂ ਤੁਹਾਡਾ ਕੁਛ ਨਹੀਂ ਕਰ ਸਕਦੇ। ਤੇ ਜਦੋਂ ਕਿ ਅਰਵਿੰਦ ਖੰਨਾ ਜੀ ਸਾਨੂੰ ਇੱਥੋਂ ਪੂਰਾ ਵਿਸ਼ਵਾਸ ਨਾਲ ਕਹਿ ਰਹੇ ਸੀ ਕਿ ਤੁਹਾਡਾ ਜਿਹੜਾ ਹੱਲ ਅੱਜ ਹੋ ਕੇ ਹਟੂਗਾ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਹਰਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦਾ ਮੀਤ ਪ੍ਰਧਾਨ ਹਾਂ ਜੀ।
ਅੱਜ ਸਰ ਕੋਠੀ ਘੇਰੀ ਖੰਨਾ ਸਾਹਿਬ ਦੀ, ਕੀ ਕਾਰਨ ਹੈ?
ਅੱਜ ਇਹ ਸਾਡੀਆਂ ਲੜਕੀਆਂ ਜਿਹੜੀਆਂ ਪੀਜੀਆਈ ਨਰਸਿੰਗ ਸਟਾਫ ਦੇ ਵਿੱਚੋਂ ਪਿਛਲੇ 8 ਮਹੀਨੇ ਤੋਂ ਬਾਹਰ ਕੱਢੀਆਂ ਹੋਈਆਂ ਨੇ, ਲਗਾਤਾਰ ਧਰਨੇ ਤੇ ਬੈਠੀਆਂ ਨੇ, ਉਹਦੇ ਸਬੰਧ ਦੇ ਵਿੱਚ ਅੱਜ ਖੰਨੇ ਦੀ ਕੋਠੀ ਮੂਹਰੇ ਇਹ ਆਪਦਾ ਵਿਰੋਧ ਦਰਜ ਕਰਾਉਣ ਆਈਆਂ ਨੇਗੀਆਂ, ਕਿਉਂਕਿ ਇਹ ਜਿਹੜਾ ਸੈਂਟਰ ਦਾ ਮਸਲਾ ਹੈਗਾ, ਸੈਂਟਰ ਦੇ ਵਿੱਚ ਜਿਹੜਾ ਖੰਨਾ ਸਾਹਿਬ ਹੈਗਾ, ਇਹ ਉੱਥੇ ਮਤਲਬ ਇਹਨਾਂ ਦੀ ਪੂਰੀ ਚੱਲਦੀ ਹੈ, ਇੱਥੇ ਦਾ ਇਹ ਮੀਤ ਪ੍ਰਧਾਨ ਹੈ ਪੰਜਾਬ ਦਾ। ਇਸ ਕਰਕੇ ਇਹਦੇ ਬਾਹਰ ਮੂਹਰੇ ਵਿਰੋਧ ਕਰਨ ਆਈਆਂ ਨੇਗੀਆਂ। ਇਹ ਆਪਦੀ ਨੌਕਰੀ ਬਹਾਲੀ ਦੀ ਮੰਗ ਕਰਦੀਆਂ ਨੇਗੀਆਂ, ਪਰ ਇੱਥੇ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਇੱਥੇ ਦੀਆਂ ਸਰਕਾਰਾਂ ਲਗਾਤਾਰ ਢੀਠਪਣਾ ਧਾਰ ਕੇ ਬੈਠੀਆਂ ਨੇਗੀਆਂ। ਇਸ ਕਰਕੇ ਅੱਜ ਬੜੀ ਚਿੰਤਾ ਦਾ ਵਿਸ਼ਾ ਜਿਹੜਾ ਸਾਡੇ ਪੰਜਾਬ ਦੇ ਬੱਚੇ ਬੱਚੀਆਂ ਬਾਹਰ ਜਾ ਰਹੇ ਨੇ, ਵਿਦੇਸ਼ਾਂ ਦੇ ਵਿੱਚ ਰੁਲ ਰਹੇ ਨੇਗੇ। ਰੋਜ਼ ਵਿਦੇਸ਼ਾਂ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਡੈੱਡ ਬੋਡੀਆਂ ਸਾਡੇ ਪੰਜਾਬ 'ਚ ਆਉਂਦੀਆਂ ਨੇ। ਬੜੀ ਚਿੰਤਾ ਦਾ ਵਿਸ਼ਾ ਸਾਡੇ ਵਾਸਤੇ। ਇਸ ਕਰਕੇ ਇੱਥੇ ਦੇ ਸਿਸਟਮ ਦੇ ਸਤਾਏ ਹੋਏ ਸਾਡੇ ਨੌਜਵਾਨ ਬੱਚੇ ਬੱਚੀਆਂ ਵਿਦੇਸ਼ਾਂ ਵੱਲ ਜਾ ਰਹੇ ਨੇ ਤੇ ਉੱਥੇ ਕਿਸ ਤਰੀਕੇ ਉਹਨਾਂ ਨਾਲ ਦੁਰਵਿਵਹਾਰ ਹੁੰਦਾ, ਉਹ ਸਾਡੇ ਜੱਗ ਜ਼ਾਹਰ ਹੈ, ਸਾਡੇ ਤੋਂ ਤੁਸੀਂ ਬਹੁਤ ਨੇੜਿਓਂ ਦੇਖਦੇ ਹੋ ਉਸ ਗੱਲ ਨੂੰ। ਇਸ ਕਰਕੇ ਅਸੀਂ ਇੱਥੇ ਦੀ ਸਰਕਾਰ ਦੇ ਕੋਲੋਂ ਮੰਗ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਇਹ 18-20 ਕੁੜੀਆਂ ਨੇਗੀਆਂ, ਇਹਨਾਂ ਨੂੰ ਨੌਕਰੀ ਤੇ ਬਹਾਲ ਕੀਤਾ ਜਾਵੇ। ਜੇਕਰ ਇਹਨਾਂ ਨੂੰ ਬਹਾਲ ਨਹੀਂ ਕੀਤਾ ਜਾਂਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਉੱਤੇ ਇਹਦਾ ਵਿਰੋਧ ਕਰਾਂਗੇ। ਪਿੰਡਾਂ ਦੇ ਵਿੱਚ ਆਊ ਸਰਕਾਰ ਤੇ ਲੜਕੀਆਂ ਵੀ ਵਿਰੋਧ ਕਰਨਗੀਆਂ। ਇਧਰੋਂ ਸਾਡੀ ਜਥੇਬੰਦੀ ਵੀ ਇਹਨਾਂ ਦੀ ਪਿੱਠ ਤੇ ਖੜੀ ਹੈਗੀ। ਜਦੋਂ ਵੀ ਸਾਨੂੰ ਅੱਧੀ ਰਾਤ ਨੂੰ ਹਾਕ ਮਾਰਨਗੀਆਂ, ਅਸੀਂ ਇਹਨਾਂ ਵਾਸਤੇ ਖੜਿਆਂਗੇ। ਇਸ ਕਰਕੇ ਅੱਜ ਇਹਦੇ ਧਰਨੇ ਬਾਹਰ ਮੂਹਰੇ ਆਏਗੇ।
ਪ੍ਰਧਾਨ ਜੀ, ਹਸਪਤਾਲ ਤਾਂ ਦਿਨੋਂ ਦਿਨ ਵੱਧਦਾ ਜਾ ਰਿਹਾ, ਵੱਡਾ ਹੁੰਦਾ ਜਾ ਰਿਹਾ, ਸਟਾਫ ਦੀ ਹੋਰ ਵੀ ਲੋੜ ਪੈਣੀ ਆ, ਤਾਂ ਕਿਉਂ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਬੱਚਿਆਂ ਨੂੰ ਕਿਉਂ ਨਹੀਂ ਉੱਥੇ ਰੱਖਿਆ ਜਾ ਰਿਹਾ, ਜਦ ਕਿ ਸਟਾਫ ਤਾਂ ਬਾਹਰਲੇ ਸਟੇਟਾਂ ਤੋਂ ਵੀ ਆ ਰਿਹਾ ਹੈ?
ਦੇਖੋ, ਨੀਤੀ ਪਾਲਿਸੀ ਦੇ ਤਹਿਤ ਆ ਇਹ। ਸਰਕਾਰਾਂ ਨੀਤੀ ਪਾਲਿਸੀ ਦੇ ਤਹਿਤ ਇਹਨੂੰ ਕੱਢਦੀਆਂ ਨੇਗੀਆਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਇੱਥੇ ਲੋਕਾਂ ਨੂੰ ਹਰਾਸ ਕਰ ਦਿਓ। ਇਹ ਨਹੀਂ ਹੈਗੀ ਬੱਚਿਆਂ ਦੀ ਲੋੜ ਨਹੀਂ ਉੱਥੇ, ਉੱਥੇ ਸਟਾਫ ਦੀ ਲੋੜ ਹੈਗੀ। ਇਹਨਾਂ ਲੜਕੀਆਂ ਨੂੰ ਰੱਖਿਆ ਜਾ ਸਕਦਾ ਹੈਗਾ, ਇਹਨਾਂ ਕੋਲੇ ਸਾਰਾ ਤਜਰਬਾ ਹੈਗਾ। ਇਸ ਕਰਕੇ ਉਹ ਇਹਨਾਂ ਨੂੰ ਹਰਾਸ ਕਰਨਾ ਚਾਹੁੰਦੇ ਨੇ। ਇੱਥੇ ਇਕੱਲੀਆਂ ਪੀਜੀਆਈ ਦੀਆਂ ਲੜਕੀਆਂ ਨਹੀਂ, ਹਰੇਕ ਮਹਿਕਮੇ ਦੇ ਵਿੱਚੋਂ ਬਾਹਰ ਕੱਢੇ ਜਾ ਰਹੇ ਨੇ ਬੱਚੇ। ਉਹ ਟਾਵਰ ਤੇ ਚੜ੍ਹੇ ਖੜੇ ਨੇ ਸਾਡੇ ਨੌਜਵਾਨ, ਸਾਡੇ ਟੀਚਰ, ਪੱਲੇਦਾਰ, ਕਿਹੜੇ ਕਿਹੜੇ ਮਹਿਕਮੇ ਦੇ ਲੋਕ ਨਹੀਂ। ਇਸ ਕਰਕੇ ਇੱਥੇ ਦੇ ਲੋਕਾਂ ਨੂੰ ਹਤਾਸ਼ ਕਰਨਾ ਚਾਹੁੰਦੇ ਨੇ, ਇਹ ਹਰਾ ਦੇਣਾ ਚਾਹੁੰਦੇ ਨੇ, ਥਕਾ ਦੇਣਾ ਚਾਹੁੰਦੇ ਨੇ, ਪਰ ਪੰਜਾਬ ਦੇ ਲੋਕ ਕਦੇ ਵੀ ਹਾਰ ਨਹੀਂ ਮੰਨਣਗੇ, ਇਹਨਾਂ ਸਰਕਾਰਾਂ ਦੇ ਵਰਖਲਾਫ ਲੜਨਗੇ। ਇਹ ਲੜਦੇ ਆਏ ਨੇ, ਇੱਥੇ ਜਾਨਾਂ ਕੁਰਬਾਨ ਕਰਦੇ ਆਏ ਨੇ ਲੋਕ। ਭਗਤ ਸਿੰਘ ਹੋਰੀਆਂ ਨੂੰ ਇਹੀ ਚਿੰਤਾ ਸੀਗੀ ਵੀ ਸਾਡਾ ਦੇਸ਼ ਤਾਂ ਆਜ਼ਾਦ ਹੋ ਜਾਊਗਾ, ਪਰ ਹੱਥਾਂ ਦੇ ਵਿੱਚ ਕਿਹੜਿਆਂ ਜਾਊਗਾ? ਉਹ ਆਹ ਕਾਲੇ ਅੰਗਰੇਜ਼ਾਂ ਦੇ ਹੱਥਾਂ ਦੇ ਵਿੱਚ ਸਾਡਾ ਅੱਜ ਦੇਸ਼ ਖੇਡ ਰਿਹਾ, ਉਹ ਕਾਰਪੋਰੇਟ ਦੀ ਕਠਪੁਤਲੀ ਬਣ ਕੇ ਨੱਚ ਰਹੇ ਨੇਗੇ। ਇਸ ਕਰਕੇ ਅੱਜ ਸਾਡੇ ਪੰਜਾਬ ਦੀ ਦੁਰਦਸ਼ਾ ਇਹ ਕਰਨ ਲੱਗੇ ਹੋਏ ਨੇ। ਇਸ ਲਈ ਇਹਨਾਂ ਬੱਚੀਆਂ ਦੀ ਨੌਕਰੀ ਦੀ ਕੋਈ ਬਾਹਲੀ ਵੱਡੀ ਗੱਲ ਨਹੀਂ, ਇਹ 18-20 ਕੁੜੀਆਂ ਨੇ, ਬਹੁਤ ਸੌਖੇ ਤਰੀਕੇ ਨਾਲ ਰੱਖੀਆਂ ਜਾ ਸਕਦੀਆਂ ਨੇ, ਪਰ ਇਹ ਜਾਣ ਕੇ ਨੀਤੀ ਪਾਲਿਸੀ ਦੇ ਤਹਿਤ ਇੱਥੇ ਦੇ ਲੋਕਾਂ ਨੂੰ ਹਰਾਸ ਕਰਨਾ ਚਾਹੁੰਦੇ ਨੇ, ਇੱਥੇ ਦੇ ਲੋਕਾਂ ਨੂੰ ਹੰਭਾ ਦੇਣਾ ਚਾਹੁੰਦੇ ਨੇ ਤੇ ਪੰਜਾਬ ਦੇ ਵਿੱਚ ਇੱਥੇ ਕਾਰਪੋਰੇਟ ਪੱਖ ਦੀ ਨੀਤੀ ਲਾਗੂ ਕਰਨਾ ਚਾਹੁੰਦੇ ਨੇ। ਇਹ ਇਹਨਾਂ ਦਾ ਸਾਰਾ ਮੰਤਵ ਹੈ ਇਹਨਾਂ ਦਾ।
ਅੱਜ ਦਾ ਧਰਨਾ ਕਦੋਂ ਜਾਰੀ ਰਹੇਗਾ ਜੀ?
ਇਹ ਇਹਨਾਂ ਧਰਨਾ ਇੱਥੇ ਲਗਭਗ 3:30, 3 ਵਜੇ ਤੱਕ, ਜਿੰਨਾ ਚਿਰ ਇਹ ਲੜਕੀਆਂ ਚਲਾਉਣਗੀਆਂ, ਅਸੀਂ ਓਨਾ ਚਿਰ ਇਹ ਧਰਨੇ ਦੇ ਵਿੱਚ ਲਗਾਤਾਰ ਬੈਠਾਂਗੇ। ਜਿੰਨਾ ਚਿਰ ਇਹ ਧਰਨਾ ਚੱਲੂ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ।